ਅਸੀਂ ਨਾਨਕ ਮਤਾ ਸਾਹਿਬ ਤੋਂ ਤੇ ਨਿਕਲ ਪਏ ਹਾਂ ਤੇ ਅਸੀਂ ਜਾ ਰਹੇ ਹਾਂ ਬੌਲੀ ਸਾਹਿਬ। ਇੱਥੇ ਅਸੀਂ, ਮੈਂ ਪਹਿਲਾਂ ਵੀ ਜ਼ਿਕਰ ਕਰਕੇ ਹਟਿਆ ਸੀਗਾ ਕਿ ਇੱਕ ਵੀਰ ਹੈ ਜਿਹੜੇ ਤੇ ਬੈਟਰੀ ਚਲਾਉਂਦੇ ਜਾਂਦੀ ਇੱਥੇ, ਬੈਟਰੀ ਨੂੰ ਟੁਕ ਟੁਕ ਕਹਿੰਦੇ ਉੱਦਾਂ, ਤੇ ਟੁਕ ਟੁਕ ਵਾਲਾ ਵੀਰ ਜੀ ਹੈ ਤੇ ਉਹ ਵੀਰ ਸਾਨੂੰ ਜਿਹੜਾ ਘੁਮਾ ਰਿਹਾ, ਦਰਸ਼ਨ ਕਰਾਏਗਾ ਇੱਥੇ ਸਾਰੇ ਅਸਥਾਨਾਂ ਦੇ। ਤੇ ਵੀਰ ਸਾਨੂੰ ਹੁਣ ਲੈ ਕੇ ਚੱਲਿਆ ਹੈ ਇਸ ਵੇਲੇ ਬੌਲੀ ਸਾਹਿਬ। ਤੇ ਨਾਨਕ ਮਤਾ ਸਾਹਿਬ ਤੋਂ ਅਸੀਂ ਜਿਹੜਾ ਹੈਗਾ ਬਾਹਰ ਗੇਟ ਤੋਂ ਨਿਕਲ ਕੇ ਖੱਬੇ ਹੱਥ ਨੂੰ ਹੁੰਦੇ ਆ ਤੇ ਉੱਥੋਂ ਬੌਲੀ ਸਾਹਿਬ ਨੂੰ ਰਸਤਾ ਜਾਂਦਾ। ਮੈਂ ਤੁਹਾਨੂੰ ਰਾਹ ਦਿਖਾਉਂਦਾ। ਤੇ ਇਹ ਨਾਲ ਮਾਰਕੀਟ ਵੀ ਚੱਲ ਰਹੀ ਹੈ ਤੇ ਨਾਨਕ ਮਤਾ ਸਾਹਿਬ ਦੇ ਲਾਗੇ ਹੀ ਮਾਰਕੀਟ ਹੈ ਸਾਰੀ। ਤੇ ਵੀਰ ਦੇ ਨਾਲ ਅਸੀਂ ਜਾ ਰਹੇ ਹਾਂ ਤੇ ਵੀਰ ਸਾਨੂੰ ਦਰਸ਼ਨ ਕਰਾਏਗਾ। ਔਰ ਇਸ ਵੀਰ ਦਾ ਮੈਂ ਨੰਬਰ ਜਿਹੜਾ ਇਸ ਵੀਡੀਓ 'ਚ ਦੇ ਦਾਂਗਾ, ਤਾਂ ਜੋ ਕੱਲ੍ਹ ਨੂੰ ਤੁਸੀਂ ਵੀ ਜੇ ਕੋਈ ਵੀ ਆਉਂਦਾ ਹੈ ਤਾਂ ਆ ਕੇ ਇਸ ਵੀਰ ਨੂੰ ਕੰਟੈਕਟ ਕਰ ਸਕਦੇ ਹੋ। ਇਹ ਵੀਰ ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬ ਦਰਸ਼ਨ ਵੀ ਕਰਾ ਦੇਗਾ ਤੇ ਆਪਣਾ ਕਿਰਾਇਆ ਵੀ ਕੋਈ ਜ਼ਿਆਦਾ ਨਹੀਂ ਮੰਗਦਾ ਵੀਰ, ਤੇ ਤੁਹਾਡੇ ਹਿਸਾਬ ਨਾਲ ਡਿਪੈਂਡ ਕਰਦਾ ਕਿ ਤੁਸੀਂ ਕਿੰਨਾ ਸਮਾਂ ਲਾਉਣਾ। ਤੇ ਸਾਡੇ ਨਾਲ ਵੀਰ ਦੀ ਗੱਲ ਪੰਜ ਸੌ ਰੁਪਏ 'ਚ ਹੋਈ ਹੈ ਤੇ ਪੰਜ ਸੌ ਰੁਪਏ 'ਚ ਸਾਨੂੰ ਵੀਰ ਸਾਰੇ ਦਰਸ਼ਨ ਕਰਾ ਕੇ ਲਿਆਏਗਾ ਗੁਰੂ ਘਰਾਂ ਦੇ। ਨਾਨਕ ਮਤਾ ਸਾਹਿਬ ਨੂੰ ਗਿਣ ਕੇ ਇੱਥੇ ਪੰਜ ਗੁਰਦੁਆਰਾ ਸਾਹਿਬ ਹੈਗੇ ਆ। ਤੇ ਪਹਿਲਾ ਗੁਰਦੁਆਰਾ ਨਾਨਕ ਮਤਾ ਸਾਹਿਬ ਹੈ, ਦੂਸਰਾ ਗੁਰਦੁਆਰਾ ਅਸੀਂ ਚੱਲੇ ਹਾਂ ਬੌਲੀ ਸਾਹਿਬ, ਤੇ ਫਿਰ ਤੀਸਰਾ ਇੱਥੇ ਹੈਗਾ ਪਾਤਸ਼ਾਹੀ ਛੇਵੀਂ ਜੀ ਦਾ ਸਥਾਨ, ਕਿਉਂਕਿ ਨਾਨਕ ਮਤਾ ਸਿਰਫ ਪਾਤਸ਼ਾਹ ਪਹਿਲੀ ਪਾਤਸ਼ਾਹੀ ਦੀ ਚਰਨ ਛੋਹ ਪ੍ਰਾਪਤ ਧਰਤੀ ਨਹੀਂ, ਪਾਤਸ਼ਾਹੀ ਛੇਵੀਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ ਵੀ ਇਸ ਸਥਾਨ 'ਤੇ ਆ ਕੇ ਗਏ ਤੇ ਉਹਨਾਂ ਦੀ ਵੀ ਚਰਨ ਛੋਹ ਪ੍ਰਾਪਤ ਧਰਤੀ। ਅਸੀਂ ਬੌਲੀ ਸਾਹਿਬ ਪਹੁੰਚ ਵੀ ਗਏ ਹਾਂ। ਬੌਲੀ ਸਾਹਿਬ ਬਹੁਤ ਹੀ ਨੇੜੇ ਹੈ ਇੱਥੋਂ ਦੀ। ਤੇ ਨਾਨਕ ਸਾਗਰ ਡੈਮ ਵੀ ਹੈ, ਕਿਹਾ ਜਾਂਦਾ ਨਾਨਕ ਸਾਗਰ ਡੈਮ ਉਹ ਹੈਗਾ ਜਦੋਂ ਮਹਾਰਾਜ ਇੱਥੇ ਦੂਜੀ ਤੀਜੀ ਉਦਾਸੀ ਵੇਲੇ ਜਦੋਂ ਆਏ ਤੇ ਉਸ ਵੇਲੇ ਮਹਾਰਾਜ ਨੂੰ ਇੱਥੇ ਮਰਦਾਨਾ ਜੀ ਨੇ, ਭਾਈ ਮਰਦਾਨਾ ਜੀ ਨੇ ਬੇਨਤੀ ਕੀਤੀ ਗੁਰੂ ਸਾਹਿਬ ਨੂੰ ਕਿ ਗੁਰੂ ਸਾਹਿਬ, ਸਾਡੇ ਇਸ਼ਨਾਨ ਪਾਣੀ ਕਰਨ ਵਾਸਤੇ ਇੱਥੇ ਜਲ ਨਹੀਂ ਹੈਗਾ। ਤੇ ਮਹਾਰਾਜ ਨੇ ਇੱਕ ਛੜੀ ਹੱਥ 'ਚ ਫੜਾ ਕੇ ਮਰਦਾਨਾ ਜੀ ਨੂੰ ਤੇ ਭਾਈ ਬਾਲਾ ਜੀ ਨੂੰ ਕਿਹਾ ਵੀ ਇਸ ਛੜੀ ਨੂੰ ਨਾਲ ਲੈ ਜਾਓ ਤੇ ਛੜੀ ਨੂੰ ਨਾਲ ਲੈ ਕੇ ਅੱਗੇ ਵੱਧਦੇ ਜਾਓ, ਜਿੱਥੇ ਤੇ ਪਿੱਛੇ ਮੁੜ ਕੇ ਨਹੀਂ ਵੇਖਣਾ, ਤੇ ਜਿੱਥੇ ਤੱਕ ਤੁਸੀਂ ਜਾਓਗੇ ਉੱਥੇ ਤੱਕ ਇਹ ਜਿਹੜੀ ਹੈ ਗੰਗਾ ਜਿਹੜੀ ਨਦੀ ਹੈ ਉਹ ਆ ਜਾਏਗੀ। ਤੇ ਉਹਨਾਂ ਨੇ ਕੀ ਕੀਤਾ, ਉਸ ਤਰ੍ਹਾਂ ਹੀ ਮਹਾਰਾਜ ਦਾ ਹੁਕਮ ਮੰਨਿਆ ਤੇ ਛੜੀ ਲੈ ਕੇ ਤੁਰਦੇ ਗਏ। ਤੇ ਉਹ ਜਿਹੜਾ ਨਾਨਕ ਸਾਗਰ ਡੈਮ ਹੈ, ਉਹ ਪਿੱਛੇ ਗੰਗਾ ਜਿਹੜੀ ਉਹ ਨਾਲ ਨਾਲ ਤੁਰਦੀ ਆਉਂਦੀ ਗਈ। ਪਰ ਜਿੱਥੇ ਬੌਲੀ ਸਾਹਿਬ ਬਣੀ ਹੈ ਜਾਂ ਨਾਨਕ ਸਾਗਰ ਡੈਮ ਬਣਿਆ, ਉੱਥੇ ਆ ਕੇ ਉਹਨਾਂ ਨੂੰ ਸ਼ੰਕਾ ਆਈ ਵੀ ਵੀ ਮਹਾਰਾਜ ਨੇ ਕਿਹਾ ਤੇ ਹੈ ਪਰ ਇਹ ਚੀਜ਼ ਹੋਊਗੀ ਵੀ। ਤਾਂ ਫਿਰ ਉਹ ਉਹਨਾਂ ਨੇ ਪਿੱਛੇ ਮੁੜ ਕੇ ਦੇਖਿਆ ਤੇ ਜਿੱਥੇ ਤੱਕ ਉਹਨਾਂ ਨੇ ਮੁੜ ਕੇ ਦੇਖਿਆ ਉੱਥੇ ਹੀ ਉਹ ਗੰਗਾ ਨਦੀ ਰਹਿ ਗਈ। ਤੇ ਫਿਰ ਮਹਾਰਾਜ ਨੇ ਸਿੱਧਾਂ ਨੂੰ ਕਿਹਾ ਤੇ ਸਿੱਧਾਂ ਨੇ ਬੜੇ ਯਤਨ ਕਰੇ ਵੀ ਅਸੀਂ ਲੈ ਕੇ ਆਈਏ, ਪਰ ਗੰਗਾ ਉਹ ਲੈ ਕੇ ਨਹੀਂ ਆ ਪਾਏ। ਤੇ ਸੋ ਮਹਾਰਾਜ ਦੀ ਲਿਆਂਦੀ ਹੋਈ ਗੰਗਾ ਜਿਹੜੀ ਉਹ ਇੱਥੇ ਰਹੀ ਹੈ। ਤੇ ਇਹ ਬੌਲੀ ਸਾਹਿਬ ਨੂੰ ਜਾਂਦਾ ਰਸਤਾ ਉੱਪਰ ਤੁਸੀਂ ਦੇਖ ਸਕਦੇ ਹੋ।
ਇਹ ਹੈਗਾ ਬੌਲੀ ਸਾਹਿਬ ਜਾਣ ਦਾ ਰਸਤਾ ਤੇ ਉੱਪਰ ਬੋਰਡ ਵੀ ਲੱਗਿਆ ਹੋਇਆ ਹੈ ਬੌਲੀ ਸਾਹਿਬ ਜੀ ਦਾ। ਤੇ ਇਹ ਪੌੜੀਆਂ ਚੜ੍ਹ ਕੇ ਅਸੀਂ ਜਾਣਾ। ਤੇ ਮਾਤਾ ਜੀ ਸਾਡੇ ਥੋੜ੍ਹੇ ਥੱਕ ਗਏ ਨੇ, ਉਹਨਾਂ ਕੋਲ ਚੜ੍ਹਨਾ ਮੁਸ਼ਕਿਲ ਹੈ, ਬਟ ਫਿਰ ਵੀ ਹੌਲੀ ਹੌਲੀ ਚੜ੍ਹ ਰਹੇ, ਹਿੰਮਤ ਕਰਕੇ ਚੜ੍ਹ ਜਾਣਗੇ। ਤੇ ਬੌਲੀ ਸਾਹਿਬ ਵਾਸਤੇ ਆਹ ਪੌੜੀਆਂ ਜਾਂਦੀਆਂ ਤੇ ਥੋੜ੍ਹੀ ਜਿਹੀ ਸਫਾਈ ਦੀ ਕਮੀ ਹੈ, ਚਲੋ ਜੋ ਇੱਥੇ ਦੀ ਮੈਨੇਜਮੈਂਟ ਵੀ ਹੈ ਕੁਛ ਉਸ ਤਰੀਕੇ ਦੀ ਵੀ, ਤਾਂ ਕਰਕੇ। ਤੇ ਆਹ ਰਸਤਾ, ਇੱਥੇ ਅਜੇ ਕੰਸਟਰਕਸ਼ਨ ਵੀ ਚੱਲ ਰਹੀ ਹੈ, ਫਰਸ਼ ਪੈ ਰਿਹਾ ਬੌਲੀ ਸਾਹਿਬ ਵਾਸਤੇ। ਤੇ ਉਹ ਸਾਹਮਣੇ ਬੌਲੀ ਸਾਹਿਬ ਹੈ। ਗੇਟ, ਐਂਟਰੀ ਗੇਟ ਬੌਲੀ ਸਾਹਿਬ ਜੀ ਦਾ, ਇਤਿਹਾਸਕ ਬੌਲੀ ਸਾਹਿਬ, ਧੰਨ ਸ਼੍ਰੀ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਨਾਨਕ ਮਤਾ ਸਾਹਿਬ, ਤੇ ਉੱਥੇ ਬਣੀ ਹੋਈ ਹੈ ਬੌਲੀ। ਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਥੱਲੇ ਆਹ ਗੰਗਾ ਹੁੰਦੀ ਸੀ, ਹੁਣ ਇਸ ਵੇਲੇ ਤਾਂ ਸੁੱਕੀ ਪਈ ਹੈ ਗੰਗਾ ਸਾਰੀ। ਤੇ ਉਹ ਪਿੱਛੇ ਉੱਧਰ ਨੂੰ ਰਹਿ ਗਈ ਗੰਗਾ, ਪਾਣੀ ਘੱਟ ਹੈ, ਬਹੁਤ ਘੱਟ ਹੈਗਾ ਪਾਣੀ, ਤੇ ਵਿੱਚ ਵਿੱਚ ਕਿਤੇ ਕਿਤੇ ਪਾਣੀ ਦਿਸਦਾ। ਤੇ ਅਸੀਂ ਦਰਸ਼ਨ ਕਰਦੇ ਹਾਂ ਬੌਲੀ ਸਾਹਿਬ ਜਾ ਕੇ, ਤੇ ਬੌਲੀ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ ਸੰਗਤ ਨੂੰ। ਤੇ ਨਾਨਕ ਮਤਾ ਸਾਹਿਬ ਤੋਂ ਥੋੜ੍ਹਾ ਹੀ ਨੇੜੇ ਹੀ ਹੈ, ਜ਼ਿਆਦਾ ਦੂਰ ਨਹੀਂ ਹੈ ਸਥਾਨ, ਸਾਰੇ ਸਥਾਨ ਨੇੜੇ ਨੇੜੇ ਹੀ ਨੇ, ਜ਼ਿਆਦਾ ਦੂਰ ਹੈ ਨਹੀਂ। ਤੇ ਆਹ ਗੰਗਾ ਨਦੀ ਚੱਲਦੀ ਹੈ, ਕਿਉਂਕਿ ਧਾਰ ਬਣਦੀ ਆ ਰਹੀ ਦਿਸ ਰਹੀ ਹੈ, ਤੇ ਗੰਗਾ ਨਦੀ ਚੱਲਦੀ ਪਈ ਹੈ, ਪਰ ਸੁੱਕ ਗਈ, ਕਾਫੀ ਹੱਦ ਤੱਕ ਸੁੱਕੀ ਪਈ ਹੈ ਗੰਗਾ ਨਦੀ, ਉਨੀ ਹੈ ਨਹੀਂ। ਤੇ ਤੁਸੀਂ ਦੇਖ ਸਕਦੇ ਹੋ ਬੌਲੀ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ, ਨਾਲੇ ਤੁਹਾਨੂੰ ਇਤਿਹਾਸ ਨਾਲ ਜਾਣੂ ਕਰਾਉਂਦੇ ਹਾਂ। ਤੇ ਇਤਿਹਾਸ ਦਾ ਬੋਰਡ ਵੀ ਲੱਗਾ ਹੋਇਆ, ਤੇ ਤੁਸੀਂ ਉੱਥੇ ਇਤਿਹਾਸ ਦੇ ਦਰਸ਼ਨ ਕਰ ਸਕਦੇ ਹੋ। ਆਹ ਬੌਲੀ ਸਾਹਿਬ ਦੇ ਥੱਲੇ ਗੰਗਾ ਵੱਧ ਵਗਦੀ ਪਈ ਹੈ ਬੌਲੀ ਸਾਹਿਬ ਦੇ ਨਾਲ। ਤੇ ਬਿਲਕੁਲ ਨਾਨਕਸਰ ਡੈਮ ਦੇ ਵਿੱਚ ਕਿਸੇ ਵੇਲੇ ਇੱਥੇ ਪਾਣੀ ਭਰਿਆ ਹੋਊਗਾ ਤੇ ਨਾਨਕਸਰ ਡੈਮ ਦੇ ਵਿੱਚ ਪ੍ਰੋਪਰ ਇਹ ਆਉਂਦੀ ਹੋਣੀ ਹੈ ਥਾਂ, ਤੇ ਤੁਸੀਂ ਦਰਸ਼ਨ ਕਰ ਸਕਦੇ ਹੋ ਬੌਲੀ ਸਾਹਿਬ ਦੇ। ਤੇ ਅਸੀਂ ਇੱਥੇ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ ਬੌਲੀ ਸਾਹਿਬ ਦੇ। ਉਹਦੇ ਥੱਲੇ ਗੰਗਾ ਨਦੀ ਵਗਦੀ ਪਈ ਹੈ, ਉਹ ਸਾਹਮਣੇ ਰਸਤਾ ਹੈ ਆਉਣ ਦਾ ਬੌਲੀ ਸਾਹਿਬ ਦਾ। ਤੇ ਆਹ ਥੱਲੇ ਗੰਗਾ ਵਗਦੀ ਪਈ ਹੈ, ਜਿਹੜੀ ਮਹਾਰਾਜ ਨੇ ਭਾਈ ਮਰਦਾਨੇ ਨੂੰ, ਭਾਈ ਬਾਲੇ ਨੂੰ ਛੜੀ ਦੇ ਕੇ ਕਿਹਾ ਸੀਗਾ। ਤੇ ਆਹ ਇਤਿਹਾਸ ਦਾ ਬੋਰਡ ਲੱਗਿਆ ਹੋਇਆ, ਤੇ ਪੂਰਾ ਇਤਿਹਾਸ ਤੁਸੀਂ ਵੀਡੀਓ ਰੋਕ ਕੇ ਪੜ੍ਹ ਸਕਦੇ ਹੋ, ਤੇ ਬਾਕੀ ਮੈਂ ਇਹਦੀ ਫੋਟੋ ਵੀ ਖਿੱਚ ਕੇ ਪਾ ਦਾਂਗਾ। ਇਹਦੇ 'ਤੇ ਇਤਿਹਾਸ ਲਿਖਿਆ ਹੋਇਆ ਵੀ ਜਦੋਂ ਸਿੱਧਾ ਨੇ ਗੁਰੂ ਨਾਨਕ ਦੇਵ ਜੀ ਨੂੰ ਹਰਾਉਣ ਦੇ ਸਾਰੇ ਯਤਨ ਬੇਕਾਰ ਹੋ ਗਏ, ਤੇ ਉਹਨਾਂ ਨੇ ਗੁਰੂ ਜੀ ਨੂੰ ਕਿਹਾ ਕਿ ਪੂਰਬੀ ਤਿਉਹਾਰ ਆ ਗਿਆ, ਸਾਨੂੰ ਗੰਗਾ ਇਸ਼ਨਾਨ ਕਰਵਾਓ। ਉਸ ਸਮੇਂ ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਇੱਕ ਛੜੀ ਫੜਾਉਣ ਉੱਤੇ ਕਿਹਾ ਦੇ ਕੇ ਕਿਹਾ ਕਿ ਪਹਾੜ ਤੋਂ ਗੰਗਾ ਨਦੀ ਲਿਆਉਣ ਲਈ ਕਿਹਾ।
ਤੇ ਪਿੱਛੇ ਮੁੜ ਕੇ ਨਾ ਦੇਖਣ ਦੀ ਆਗਿਆ ਦਿੱਤੀ। ਭਾਈ ਮਰਦਾਨਾ ਜੀ ਫੌੜੀ ਨਾਲ ਲਕੀਰ ਖਿੱਚਦੇ ਹੋਏ ਇਸ ਸਥਾਨ 'ਤੇ ਆ ਕੇ ਉਹਨਾਂ ਨੇ ਪਿੱਛੇ ਮੁੜ ਕੇ ਵੇਖ ਲਿਆ ਤਾਂ ਗੰਗਾ ਨਦੀ ਇੱਥੇ ਹੀ ਰੁਕ ਗਈ। ਤਾਂ ਗੁਰੂ ਜੀ ਨੇ ਸਿੱਧਾਂ ਨੂੰ ਕਿਹਾ ਕਿ ਅਸੀਂ ਗੰਗਾ ਇੱਥੋਂ ਤੱਕ ਤਾਂ ਲੈ ਆਏ ਹਾਂ, ਅੱਗੇ ਤੁਸੀਂ ਵੀ ਲੈ ਆਓ। ਤੇ ਸਿੱਧਾਂ ਨੇ ਸਾਰੇ ਯਤਨ ਲਾ ਲਏ, ਪਰ ਗੰਗਾ ਅੱਗੇ ਨਾ ਲਿਆ ਸਕੇ। ਇਸ ਸਥਾਨ 'ਤੇ ਇਹ ਬੌਲੀ ਸਾਹਿਬ ਸੁਭਾਇਮਾਨ ਹੈ। ਤੇ ਇਹ ਬੌਲੀ ਸਾਹਿਬ ਤੇ ਮੈਂ ਤੁਹਾਨੂੰ ਦਰਸ਼ਨ ਕਰਾਉਣਾ, ਤੇ ਇੱਥੋਂ ਦੇ ਦਰਸ਼ਨ ਕਰਾਉਂਦੇ ਹਾਂ ਕਿਉਂਕਿ ਇੱਥੋਂ ਹੀ ਥੱਲੇ ਐਂਟਰੀ ਹੈ ਤੇ ਇੱਥੋਂ ਹੀ ਉੱਪਰੋਂ ਮੈਂ ਦਰਸ਼ਨ ਕਰਾ ਦਿੰਦਾ ਬੌਲੀ ਸਾਹਿਬ ਦੇ। ਆਹ ਬੌਲੀ ਸਾਹਿਬ ਦੇਖੋ ਕਿੰਨੀ ਗਹਿਰੀ ਹੈ ਬੌਲੀ ਸਾਹਿਬ, ਤੁਸੀਂ ਦੇਖ ਸਕਦੇ ਹੋ। ਤੇ ਇੱਧਰੋਂ ਦੀ ਐਂਟਰੀ ਹੈ ਪੌੜੀਆਂ ਦੀ, ਤੇ ਇੱਥੋਂ ਪੌੜੀਆਂ ਉੱਤਰ ਕੇ ਤੁਸੀਂ ਥੱਲੇ ਜਾ ਕੇ ਦਰਸ਼ਨ ਕਰ ਸਕਦੇ ਹੋ। ਤੇ ਇਸ ਪਾਸੇ ਹੀ ਦੂਜੀਆਂ ਪੌੜੀਆਂ ਨਾਲ ਹੀ ਉੱਪਰ ਚੜ੍ਹਦੀਆਂ, ਤੇ ਆਪਾਂ ਇੱਥੋਂ ਦਰਸ਼ਨ ਕਰਦੇ ਹਾਂ ਬੌਲੀ ਸਾਹਿਬ ਦੇ। ਆਹ ਦੇਖੋ ਬੌਲੀ ਸਾਹਿਬ ਕਾਫੀ ਥੱਲੇ ਤੱਕ ਪੌੜੀਆਂ, ਬਹੁਤ ਸਾਰੀਆਂ ਪੌੜੀਆਂ ਨੇ, ਤੁਸੀਂ ਥੱਲੇ ਦਰਸ਼ਨ ਕਰ ਸਕਦੇ ਹੋ ਬੌਲੀ ਸਾਹਿਬ ਦੇ। ਤੇ ਆਹ ਬਾਕੀ ਸਾਰਾ ਮਾਹੌਲ ਅੱਗੇ। ਤੇ ਇਹ ਮਹਾਰਾਜ ਜੀ ਨੇ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਨੇ ਭਾਈ ਮਰਦਾਨੇ ਨੂੰ ਫੌੜੀ ਦੇ ਕੇ ਕਿਹਾ ਤੁਸੀਂ ਲਕੀਰ ਖਿੱਚਦੇ ਲਿਆਓ, ਤੇ ਇੱਥੇ ਤੱਕ ਗੰਗਾ ਨਦੀ ਭਾਈ ਮਰਦਾਨਾ ਜੀ ਲੈ ਆਏ, ਕਿਉਂਕਿ ਇੱਥੇ ਆ ਕੇ ਜਦੋਂ ਉਹਨਾਂ ਨੇ ਪਿੱਛੇ ਮੁੜ ਕੇ ਦੇਖ ਲਿਆ ਤਾਂ ਉਹ ਗੰਗਾ ਨਦੀ ਇੱਥੇ ਹੀ ਰੁਕ ਗਈ। ਸੋ ਆਹ ਬੌਲੀ ਸਾਹਿਬ ਹੈ, ਤੇ ਆਪਾਂ ਹੁਣ ਦਰਸ਼ਨ ਕਰਨ ਚੱਲਦੇ ਹਾਂ ਥੱਲੇ। ਆਪਾਂ ਚੱਲਦੇ ਹਾਂ ਥੱਲੇ ਦਰਸ਼ਨ ਕਰਨ ਬੌਲੀ ਸਾਹਿਬ ਦੇ। ਪੌੜੀਆਂ ਬਹੁਤ ਜ਼ਿਆਦਾ ਨੇ, ਪਰ ਚਲੋ ਫਿਰ ਵੀ ਦਰਸ਼ਨ ਕਰਦੇ ਹਾਂ ਆਪਾਂ ਚੱਲ ਕੇ। ਆਹ ਤੁਸੀਂ ਦੇਖੋ ਬੌਲੀ ਦੇ ਵਿੱਚ ਜਲ ਵੀ ਹੈ ਬੌਲੀ ਸਾਹਿਬ 'ਚ, ਤੇ ਪੁਰਾਤਨ ਬੌਲੀ ਸਾਹਿਬ ਹੈ, ਉੱਦਾਂ ਹੀ ਸਾਂਭੀ ਹੋਈ ਹੈ ਤੇ ਇਹ ਇਤਿਹਾਸਕ ਪਵਿੱਤਰ ਸਥਾਨ ਹੈ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਤੇ ਅਸੀਂ ਦਰਸ਼ਨ ਕਰਨ ਚੱਲੇ ਹਾਂ ਪਵਿੱਤਰ ਬੌਲੀ ਸਾਹਿਬ ਦੇ। ਤੇ ਅਸੀਂ ਬੌਲੀ ਸਾਹਿਬ ਦੇ ਥੱਲੇ ਤੱਕ ਆ ਗਏ ਹਾਂ, ਤੇ ਥੱਲੇ ਤੱਕ ਪਹੁੰਚ ਕੇ ਆਹ ਪਵਿੱਤਰ ਬੌਲੀ ਸਾਹਿਬ ਹੈ, ਤੁਸੀਂ ਦਰਸ਼ਨ ਕਰ ਸਕਦੇ ਹੋ। ਤੇ ਆਹ ਪੌੜੀਆਂ ਉੱਪਰ ਤੁਸੀਂ ਦੇਖ ਸਕਦੇ ਹੋ, ਆਹ ਪੌੜੀਆਂ ਅਸੀਂ ਉੱਤਰ ਕੇ ਆਏ ਹਾਂ ਥੱਲੇ। ਆਹ ਸਾਰੀ ਪੌੜੀਆਂ ਇੱਥੋਂ ਉੱਤਰ ਕੇ ਅਸੀਂ ਥੱਲੇ ਦਰਸ਼ਨ ਕਰਨ ਆਏ ਹਾਂ। ਆਹ ਪਵਿੱਤਰ ਬੌਲੀ ਸਾਹਿਬ ਹੈਗੀ ਹੈ ਤੇ ਜਿਹੜੀ
अभी सन्नाटा ले लो, कोई नहीं, कोई फर्क नहीं पड़ता। तो भीड़ में मना होता है ना कि धक्का।
ਤੇ ਪਵਿੱਤਰ ਜਲ ਹੈ ਬੌਲੀ ਸਾਹਿਬ ਦਾ। ਤੇ ਅਸੀਂ ਇੱਥੇ ਉੱਤਰ ਕੇ ਹੁਣੇ ਪੰਜ ਇਸ਼ਨਾਨਾਂ ਵੀ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨਾ ਸਾਫ਼ ਜਲ ਹੈ ਤੇ ਇਹ ਚਰਨ ਛੋਹ ਪ੍ਰਾਪਤ ਧਰਤੀ ਹੈ, ਧੰਨ ਸ਼੍ਰੀ ਗੁਰੂ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ।
थोड़ा नीचे हो जाओ।
ਤੇ ਇਹ ਸਾਰਾ ਗੰਗਾ ਦਾ ਪਾਣੀ ਹੈ ਜਿਹੜਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਭਾਈ ਮਰਦਾਨਾ ਜੀ ਨੂੰ ਛੜੀ ਦੇ ਕੇ ਕਿਹਾ ਕਿ ਤੁਸੀਂ ਜਾ ਕੇ ਗੰਗਾ ਲੈ ਆਓ, ਤਾਂ ਮਹਾਰਾਜ ਨੇ ਜਦੋਂ ਛੜੀ ਫੜਾਈ ਸੀ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਛੜੀ ਨੂੰ ਫੜ ਕੇ ਜਦੋਂ ਲਕੀਰ ਖਿੱਚਦੇ ਹੋਏ ਭਾਈ ਮਰਦਾਨਾ ਜੀ ਆਏ ਤੇ ਉਹ ਗੰਗਾ ਇੱਥੇ ਤੱਕ ਆਈ। ਤੇ ਗੰਗਾ ਇੱਥੇ ਤੱਕ ਵੀ, ਮਤਲਬ ਅੱਗੇ ਵੀ ਜਾ ਸਕਦੀ ਸੀ, ਪਰ ਭਾਈ ਮਰਦਾਨਾ ਜੀ ਨੇ ਇੱਥੇ ਆ ਕੇ ਜਿਹੜੀ ਹੈ ਪਿੱਛੇ ਮੁੜ ਕੇ ਦੇਖ ਲਿਆ, ਕਿਉਂਕਿ ਮਹਾਰਾਜ ਨੇ ਆਗਿਆ ਦਿੱਤੀ ਸੀ ਪਿੱਛੇ ਮੁੜ ਕੇ ਨਹੀਂ ਦੇਖਣਾ, ਪਰ ਉਹਨਾਂ ਨੇ ਪਿੱਛੇ ਮੁੜ ਕੇ ਦੇਖ ਲਿਆ ਤੇ ਗੰਗਾ ਇੱਥੇ ਤੱਕ ਰੁਕ ਗਈ। ਫਿਰ ਮਹਾਰਾਜ ਨੇ ਸਿੱਧਾਂ ਨੂੰ ਕਿਹਾ ਵੀ ਹੁਣ ਤੁਸੀਂ ਵੀ ਅੱਗੇ ਲੈ ਆਓ, ਪਰ ਸਿੱਧਾਂ ਨੇ ਸਾਰੇ ਯਤਨ ਕਰ ਲਏ, ਪਰ ਅੱਗੇ ਉਹ ਲਿਆ ਨਾ ਸਕੇ। ਤਾਂ ਫਿਰ ਉਹਨਾਂ ਨੇ ਮਹਾਰਾਜ ਦੀ ਤਾਕਤ ਨੂੰ ਮੰਨਿਆ ਕਿ ਹਾਂ ਵੀ ਮਹਾਰਾਜ ਕੋਈ ਸਿੱਧ ਪੁਰਸ਼ ਨੇ, ਤੇ ਫਿਰ ਉਹਨਾਂ ਨੇ ਸਿੱਧ ਗੋਸ਼ਟ ਕੀਤੀ ਮਹਾਰਾਜ ਦੇ ਨਾਲ, ਗੁਰੂ ਨਾਨਕ ਦੇਵ ਮਹਾਰਾਜ ਜੀ ਨਾਲ, ਤੇ ਇੱਥੇ ਫਿਰ ਸਿੱਧਾਂ ਨੂੰ ਸਿੱਧੇ ਰਾਹ ਪਾਇਆ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ। ਕਿੰਨਾ ਸਾਫ਼ ਜਲ ਹੈ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸਾਫ਼ ਜਲ ਹੈ ਬੌਲੀ ਸਾਹਿਬ ਦਾ, ਬਹੁਤ ਹੀ ਮਤਲਬ ਸਾਫ਼ ਜਲ ਹੈਗਾ। ਤੇ ਇਹ ਸਾਰਾ ਗੰਗਾ ਦਾ ਪਾਣੀ ਹੈ, ਠੀਕ ਹੈ। ਤੇ ਅਸੀਂ ਦਰਸ਼ਨ ਕੀਤੇ ਬੌਲੀ ਸਾਹਿਬ ਜੀ ਦੇ, ਤੇ ਆਓ ਅਸੀਂ ਹੁਣ ਚੱਲਦੇ ਹਾਂ ਉੱਪਰ ਤੇ ਦਰਸ਼ਨ ਕਰਦੇ ਹਾਂ ਅਗਲੇ ਗੁਰਦੁਆਰਾ ਸਾਹਿਬ ਦੇ। ਤੋ ਆਓ ਆਪਾਂ ਚੱਲਦੇ ਹਾਂ, ਦਰਸ਼ਨ ਕਰਦੇ ਹਾਂ, ਉੱਪਰ ਚੱਲਦੇ ਹਾਂ। ਤੋ ਚਾਰ। ਸੰਗਤ ਜੀ, ਕਰੀਬਨ ਪੰਜਾਹ ਤੋਂ ਸੱਠ ਪੌੜੀਆਂ ਨੇ ਜਿਹੜੀਆਂ ਥੱਲੇ ਉਤਰਦੀਆਂ ਨੇ, ਤੇ ਉਹ ਉੱਤੇ ਹੀ ਪੰਜਾਹ ਸੱਠ ਪੌੜੀਆਂ ਜਿਹੜੀਆਂ ਉੱਪਰ ਚੜ੍ਹ ਕੇ ਤੁਸੀਂ ਆਉਂਦੇ ਹੋ। ਇਹ ਸੀ ਬੌਲੀ ਸਾਹਿਬ, ਪਵਿੱਤਰ ਬੌਲੀ ਸਾਹਿਬ ਦੇ ਦਰਸ਼ਨ ਕਰਵਾਤੇ ਤੁਹਾਨੂੰ। ਤੇ ਹੁਣ ਆਪਾਂ ਚੱਲਦੇ ਹਾਂ ਅਗਲੇ ਸਥਾਨ ਤੇ। ਬਾਕੀ ਇਤਿਹਾਸ ਦੀ ਮੈਂ ਫੋਟੋ ਇੱਕ ਵਾਰੀ ਫੇਰ ਲਾ ਦਾਂਗਾ, ਤੁਸੀਂ ਇਤਿਹਾਸ ਪੜ੍ਹ ਕੇ ਇਤਿਹਾਸ ਨਾਲ ਜਾਣੂ ਹੋ ਸਕੋ। ਬੌਲੀ ਸਾਹਿਬ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਚਰਨ ਛੋਹ ਪ੍ਰਾਪਤ ਧਰਤੀ। ਤੇ ਹੁਣ ਆਪਾਂ ਇੱਥੋਂ ਦੀ ਚੱਲੇ ਹਾਂ ਪਾਤਸ਼ਾਹੀ ਛੇਵੀਂ ਜੀ ਦੇ ਸਥਾਨ ਤੇ, ਜਿੱਥੇ ਪਾਤਸ਼ਾਹੀ ਛੇਵੀਂ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਤੇ ਆਪਾਂ ਚੱਲੇ ਹਾਂ ਤੇ ਆਪਾਂ ਦਰਸ਼ਨ ਕਰਦੇ ਹਾਂ। ਤੇ ਆਹ ਰਸਤਾ ਜਿਹੜਾ ਤੁਸੀਂ ਦੇਖ ਸਕਦੇ ਹੋ, ਇਹ ਬੌਲੀ ਸਾਹਿਬ ਦਾ ਰਸਤਾ। ਤੇ ਮੈਂ ਤੁਹਾਨੂੰ ਬੌਲੀ ਸਾਹਿਬ ਦਾ ਰਸਤਾ ਦਿਖਾ ਦਿੰਦਾ। ਆਹ ਬੌਲੀ ਸਾਹਿਬ ਜਾਣ ਦਾ ਰਸਤਾ, ਤੇ ਆਪਾਂ ਹੁਣ ਚੱਲੇ ਹਾਂ ਪਾਤਸ਼ਾਹੀ ਛੇਵੀਂ ਜੀ ਦੇ ਸਥਾਨ ਤੇ। ਜਿਹੜਾ ਜਿਹੜਾ ਸਾਨੂੰ ਦਰਸ਼ਨ ਕਰਾ ਰਿਹਾ, ਤੇ ਇਸੇ ਵੀਰ ਦਾ ਮੈਂ ਨੰਬਰ ਜਿਹੜਾ ਉਹ ਸ਼ੇਅਰ ਕਰ ਦਾਂਗਾ, ਤਾਂ ਜੋ ਤੁਸੀਂ ਵੀ ਕਿਸੇ ਨੇ ਆਉਣਾ ਤੇ ਇਸ ਵੀਰ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਵੀਰ ਨੂੰ ਤੁਸੀਂ ਕੰਟੈਕਟ ਕਰੋਗੇ ਤੇ ਇਹ ਤੁਹਾਨੂੰ ਨਾਨਕ ਮਤਾ ਸਾਹਿਬ ਆ ਕੇ ਤੇ ਤੁਹਾਨੂੰ ਉੱਥੋਂ ਦੀ ਰਿਸੀਵ ਕਰ ਲੇਗਾ ਤੇ ਤੁਹਾਨੂੰ ਫਿਰ ਸਾਰੇ ਜਿੰਨੇ ਵੀ ਗੁਰੂ ਘਰ ਇੱਥੇ ਹੈਗੇ ਨੇ, ਸਭ ਦੇ ਦਰਸ਼ਨ ਵਧੀਆ ਤਰੀਕੇ ਨਾਲ ਕਰਾ ਸਕਦਾ। ਠੀਕ ਹੈ।
ਜਿਹਨੇ ਵੀਰ ਨਾਲ ਸੰਪਰਕ ਕਰੀਏ ਤੇ ਸਾਰੇ ਗੁਰਦੁਆਰੇ ਘੁਮਾ ਦਾਂਗੇ। ਔਰ ਵੀਰੇ ਨੂੰ ਸਬਸਕ੍ਰਾਈਬ ਕਰੋ ਔਰ ਬੈਲ ਆਈਕਨ ਜ਼ਰੂਰ ਦਬਾਓ।
ਆਪਾਂ ਚੱਲੇ ਹਾਂ ਹੁਣ ਪਾਤਸ਼ਾਹੀ ਛੇਵੀਂ ਜੀ ਦੇ ਸਥਾਨ ਤੇ, ਤੇ ਬੌਲੀ ਸਾਹਿਬ ਤੋਂ ਆਪਾਂ ਨਿਕਲ ਚੁੱਕੇ ਹਾਂ ਤੇ ਪਾਤਸ਼ਾਹੀ ਛੇਵੀਂ ਜੀ ਦੇ ਸਥਾਨ ਤੇ ਆਪਾਂ ਜਾ ਰਹੇ ਹਾਂ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਆ, ਤੇ ਉੱਥੇ ਜਾ ਕੇ ਉੱਥੇ ਦੇ ਇਤਿਹਾਸ ਬਾਰੇ ਵੀ ਪਤਾ ਕਰਦੇ ਹਾਂ ਕਿ ਪਾਤਸ਼ਾਹੀ ਛੇਵੀਂ ਜੀ ਦਾ ਕੀ ਇਤਿਹਾਸ ਹੈ ਉਸ ਧਰਤੀ ਦੇ ਨਾਲ, ਤੇ ਉੱਥੇ ਜਾ ਕੇ ਉੱਥੇ ਇਤਿਹਾਸ ਬਾਰੇ ਵੀ ਜਾਣੂ ਕਰਾਉਂਦੇ ਹਾਂ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਪਾਤਸ਼ਾਹੀ ਛੇਵੀਂ ਜੀ ਦੇ ਅਸਥਾਨ ਤੇ। ਤੇ ਵੀਰ ਸਾਡਾ ਟੁਕ ਟੁਕ ਵਾਲਾ ਵੀਰ ਸਾਨੂੰ ਲੈ ਕੇ ਚੱਲਿਆ ਤੇ ਦਰਸ਼ਨ ਕਰਾ ਰਿਹਾ, ਤੇ ਆਪਾਂ ਦਰਸ਼ਨ ਮੇਲੇ ਕਰਦੇ ਹਾਂ ਪਾਤਸ਼ਾਹੀ ਛੇਵੀਂ ਜੀ ਦੇ ਸਥਾਨ ਤੇ। ਤੇ ਸਾਹਮਣੇ ਵਾਲੇ ਪਾਸੇ ਤੁਸੀਂ ਜਿਹੜੀ ਇਮਾਰਤ ਦੇਖ ਰਹੇ ਹੋ, ਉਹ ਇਮਾਰਤ ਹੈਗੀ ਹੈ ਗੁਰਦੁਆਰਾ ਨਾਨਕ ਮਤਾ ਸਾਹਿਬ ਜੀ ਦੀ। ਤੇ ਨਾਨਕ ਮਤਾ ਸਾਹਿਬ ਦੇ ਬਿਲਕੁਲ ਨੇੜੇ ਨੇੜੇ ਹੀ ਸਾਰੇ ਸਥਾਨ ਹੈਗੇ ਆ। ਤੇ ਆਪਾਂ ਹੁਣ ਉੱਥੇ ਚੱਲੇ ਹਾਂ ਪਾਤਸ਼ਾਹੀ ਛੇਵੀਂ ਜੀ ਦੇ ਸਥਾਨ ਤੇ, ਫਿਰ ਉਸ ਤੋਂ ਅੱਗੇ ਦਾ ਇਤਿਹਾਸ ਫਿਰ ਦੇਖਦੇ ਹਾਂ ਕਿ ਕਿਹੜੀ ਜਗ੍ਹਾ ਲੈ ਕੇ ਜਾਂਦੇ ਆ। ਹਾਂ, ਅਸੀਂ ਮੁੜ ਕੇ ਫਿਰ ਦੁਬਾਰਾ ਨਾਨਕ ਮਤਾ ਸਾਹਿਬ ਵਾਲੇ ਪਾਸੇ ਆ ਗਏ ਹਾਂ ਤੇ ਨਾਨਕ ਮਤਾ ਸਾਹਿਬ ਵਾਲੇ ਪਾਸੇ ਤੋਂ ਹੀ ਜਾਣਾ ਹੈ ਪਾਤਸ਼ਾਹੀ ਛੇਵੀਂ ਜੀ ਦੇ ਸਥਾਨ ਤੇ। ਤੇ ਵੀਰ ਸਾਨੂੰ ਬੜੇ ਸੋਹਣੇ ਦਰਸ਼ਨ ਕਰਾ ਰਿਹਾ ਪਾਤਸ਼ਾਹੀ ਛੇਵੀਂ ਜੀ ਦੇ ਸਥਾਨ ਤੇ। ਹੁਣ ਸਾਨੂੰ ਵੀਰ ਲੈ ਕੇ ਜਾਏਗਾ ਤੇ ਅਸੀਂ ਫੇਰ ਮੇਨ ਐਂਟਰੀ ਗੇਟ ਵਾਲੇ ਪਾਸੇ ਆ ਗਏ ਹਾਂ ਨਾਨਕ ਮਤਾ ਸਾਹਿਬ ਜੀ ਦੇ। ਤੇ ਇੱਥੋਂ ਹੁਣ ਅਸੀਂ ਜਾ ਰਹੇ ਹਾਂ ਪਾਤਸ਼ਾਹੀ ਛੇਵੀਂ ਜੀ ਦੇ ਸਥਾਨ ਤੇ ਅਸੀਂ ਚੱਲਾਂਗੇ। ਤੇ ਆਹ ਸਾਰੀ ਮਾਰਕੀਟ ਹੈ ਨਾਨਕ ਮਤਾ ਸਾਹਿਬ ਜੀ ਦੇ ਲਾਗੇ ਦੀ, ਤੇ ਸਾਰੀ ਮਾਰਕੀਟ ਹੈ, ਤੁਹਾਨੂੰ ਪਹਿਲਾਂ ਵੀ ਦਿਖਾਈ ਸੀ। ਆਹ ਗੁਰਦੁਆਰਾ ਸਾਹਮਣੇ ਸਾਹਿਬ ਦੇ ਲਾਗੇ ਸਾਰੀ ਮਾਰਕੀਟ ਹੈ ਤੇ ਉਹੀ ਮਾਰਕੀਟ ਤੁਸੀਂ ਦੇਖ ਸਕਦੇ ਹੋ।
ਪਾਤਸ਼ਾਹੀ ਛੇਵੀਂ ਜੀ ਦਾ ਸਥਾਨ ਆਉਣ ਵਾਲਾ ਤੇ ਆਹ ਗਲੀ ਜਿਹੜੀ ਪਾਤਸ਼ਾਹੀ ਛੇਵੀਂ ਜੀ ਦੇ ਸਥਾਨ ਨੂੰ ਜਾਂਦੀ ਹੈ। ਬਾਹਰ ਬੋਰਡ ਵੀ ਲੱਗਾ ਸੀ, ਆਂਦੇ ਉਧਰ ਬੋਰਡ ਵੀ ਦਿਖਾ ਦਾਂਗਾ ਮੈਂ। ਤੇ ਬਾਹਰ ਗੇਟ ਵੀ ਬਣਿਆ ਸੀਗਾ, ਉਹਦੀ ਵੀ ਵੀਡੀਓ ਬਣਾਉਂਦੇ ਆਪਾਂ। ਆ ਗਏ ਹਾਂ ਪਾਤਸ਼ਾਹੀ ਛੇਵੀਂ ਜੀ ਦੇ ਸਥਾਨ ਤੇ। ਗੁਰੂ ਹਰਗੋਬਿੰਦ ਸਾਹਿਬ ਜੀ ਪਾਤਸ਼ਾਹੀ ਤੇ ਚਰਨ ਛੋਹ ਪ੍ਰਾਪਤ ਧਰਤੀ ਹੈ ਤੇ ਸਥਾਨ ਕੋਈ ਜ਼ਿਆਦਾ ਵੱਡਾ ਨਹੀਂ ਹੈ, ਬਟ ਫਿਰ ਵੀ ਆਓ ਅਸੀਂ ਦਰਸ਼ਨ ਕਰਾਉਂਦੇ ਹਾਂ ਪਾਤਸ਼ਾਹੀ ਛੇਵੀਂ ਦੇ ਸਥਾਨ ਦੀ। ਪਾਤਸ਼ਾਹੀ ਛੇਵੀਂ ਜੀ ਦੇ ਸਥਾਨ ਦੀ। ਤੇ ਆਹ ਸਥਾਨ ਤੁਸੀਂ ਦੇਖ ਸਕਦੇ ਹੋ, ਪਾਤਸ਼ਾਹੀ ਛੇਵੀਂ ਜੀ ਦੇ ਸਥਾਨ ਧਰਤੀ ਹੈਗੀ ਹੈ। ਪਾਤਸ਼ਾਹੀ ਛੇਵੀਂ ਜੀ ਦਾ ਸਥਾਨ ਬਣਿਆ ਹੋਇਆ ਗੁਰਦੁਆਰਾ ਛੇਵੀਂ ਪਾਤਸ਼ਾਹੀ ਕੀ ਬਣਿਆ ਤਪੇੜਾ ਨਾਨਕ ਮਤਾ ਸਾਹਿਬ। ਤੇ ਆਹ ਪੂਰੀ ਧਰਤੀ ਜਿਹੜੀ ਹੈ, ਇਹ ਪੂਰਾ ਗੁਰਦੁਆਰਾ ਸਾਹਿਬ ਦੀ ਜਗ੍ਹਾ ਹੈ, ਤੁਸੀਂ ਦੇਖ ਸਕਦੇ ਹੋ। ਤੇ ਆਓ ਆਪਾਂ ਦਰਸ਼ਨ ਕਰਦੇ ਹਾਂ ਪਾਤਸ਼ਾਹੀ ਛੇਵੀਂ ਜੀ ਦੇ ਸਥਾਨ ਤੇ, ਗੁਰਦੁਆਰਾ ਪਾਤਸ਼ਾਹੀ ਛੇਵੀਂ ਤਪੇੜਾ ਨਾਨਕ ਮਤਾ ਸਾਹਿਬ। ਛੇਵੀਂ ਪਾਤਸ਼ਾਹੀ ਤਪੇੜਾ ਨਾਨਕ ਮਤਾ ਸਾਹਿਬ। ਆਹ ਨਿਸ਼ਾਨ ਸਾਹਿਬ ਝੂਲਦੇ ਨੇ, ਦੋ ਨਿਸ਼ਾਨ ਸਾਹਿਬ ਮੀਰੀ ਤੇ ਪੀਰੀ ਦੇ ਨਿਸ਼ਾਨ ਸਾਹਿਬ ਨੇ। ਤੇ ਸਾਹਮਣੇ ਦਰਬਾਰ ਸਾਹਿਬ ਹੈ, ਤੁਸੀਂ ਦੇਖ ਸਕਦੇ ਹੋ। ਅਸਥਾਨ ਜ਼ਿਆਦਾ ਵੱਡਾ ਤਾਂ ਨਹੀਂ, ਪਰ ਠੀਕ ਹੈ, ਛੋਟਾ ਜਿਹਾ ਸਥਾਨ ਬਣਿਆ ਹੋਇਆ ਤੇ ਚਰਨ ਛੋਹ ਪ੍ਰਾਪਤ ਧਰਤੀ ਹੈ ਮਹਾਰਾਜ ਦੀ। ਤੇ ਇਤਿਹਾਸ ਬਾਰੇ ਵੀ ਅਸੀਂ ਜਾਣੂ ਕਰਾਵਾਂਗੇ, ਇਤਿਹਾਸ ਬਾਰੇ ਵੀ ਜਾਣਦੇ ਹਾਂ। ਤੇ ਅਸੀਂ ਹੈਗੇ ਹਾਂ ਪਾਤਸ਼ਾਹੀ ਛੇਵੀਂ ਜੀ ਦੇ ਅਸਥਾਨ ਤੇ, ਨਾਨਕ ਮਤਾ ਸਾਹਿਬ ਪਾਤਸ਼ਾਹੀ ਛੇਵੀਂ ਦਾ ਸਥਾਨ ਹੈ। ਛੇਵੇਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਤਪੇੜਾ ਸਾਹਿਬ ਜਗ੍ਹਾ ਦਾ ਨਾਮ ਹੈ, ਸਥਾਨ ਦਾ ਨਾਮ ਹੈ। ਤੇ ਅਸੀਂ ਬਾਬਾ ਜੀ ਕੋਲੋਂ ਇਤਿਹਾਸ ਸੁਣਦੇ ਹਾਂ ਤੇ ਬਾਬਾ ਜੀ ਇਤਿਹਾਸ ਦੇ ਬਾਰੇ ਸਾਨੂੰ ਜਾਣੂ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਥਾਨ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ।
ਬਾਬਾ ਜੀ ਥੋੜ੍ਹਾ ਤੇਜ਼ ਬੋਲੋ, ਹੈ ਨਾ।
ਇਹ ਸਥਾਨ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ। ਔਰ ਜੋ ਸਥਾਨ ਹੈ ਸ੍ਰੀ ਨਾਨਕ ਮਤਾ ਸਾਹਿਬ, ਉਸ ਸਥਾਨ ਤੇ ਪੇ ਸਿੱਧ ਅਤੇ ਯੋਗੀ ਰਹਿ ਰਹੇ ਸਨ, ਜੋ ਭੋਲੇ ਭਾਲੇ ਲੋਕਾਂ ਨੂੰ ਆਪਣਾ ਜੋ ਮ ਯੋਗ ਮਤ ਉਹਨਾਂ ਨੂੰ ਧਾਰਨ ਉਹ ਕਰਵਾ ਰਹੇ ਸਿੱਧ ਲੋਕ। ਉਹਨਾਂ ਲੋਕਾਂ ਦਾ ਉਦਾਹਰਨ ਕਰਨ ਵਾਸਤੇ ਗੁਰੂ ਨਾਨਕ ਦੇਵ ਜੀ ਤੇ ਅਤੇ ਭਾਈ ਮਰਦਾਨਾ ਜੀ ਆਏ। ਜੋ ਪੇੜ ਹੈ ਪਿੱਪਲ ਸਾਹਿਬ ਦਾ, ਉਹ ਕਾਫੀ ਸਮੇਂ ਤੋਂ ਸੁੱਕਿਆ ਪੇੜ ਸੀ। ਉਹਦੇ ਥੱਲੇ ਹੀ ਉਹਨਾਂ ਨੇ ਆਪਣਾ ਆਸਣ ਲਾਇਆ ਔਰ ਰੋਜ਼ਾਨਾ ਹੀ ਉਸ ਜਗ੍ਹਾ 'ਤੇ ਥੱਲੇ ਪਿੱਪਲ ਸਾਹਿਬ ਦੇ ਗੁਰੂ ਨਾਨਕ ਦੇਵ ਜੀ ਤੇ ਅਤੇ ਭਾਈ ਮਰਦਾਨਾ ਜੀ ਨੇ ਗੁਰਬਾਣੀ ਕੀਰਤਨ ਕਰਨਾ ਰੋਜ਼ਾਨਾ। ਔਰ ਕੁਛ ਹੀ ਸਮੇਂ 'ਚ ਜੋ ਪੇੜ ਸੁੱਕਿਆ ਸੀ ਉਹ ਵੀ ਹਰਾ ਹੋਣਾ ਸ਼ੁਰੂ ਹੋਇਆ ਔਰ ਜੋ ਸੰਗਤਾਂ ਸੀ ਉਹ ਵੀ ਆਉਣੀਆਂ ਸ਼ੁਰੂ ਹੋ ਗਈਆਂ।
ਇਹ ਸਭ ਦੇਖ ਕੇ ਸਿੱਧਾਂ ਨੂੰ ਚਿੰਤਾ ਸ਼ੁਰੂ ਹੋਣ ਲੱਗੀ ਕਿ ਜੋ ਮਾਨਤਾ ਸਾਡੀ ਕਰ ਰਹੇ ਹਨ ਲੋਕ, ਉਹ ਹੁਣ ਇਹਨਾਂ ਦੇ ਪਿੱਛੇ ਲੱਗ ਰਹੇ ਹਨ, ਤਾਂ ਸਾਡੀ ਮਾਨਤਾ ਘਟ ਰਹੀ ਹੈ। ਤਾਂ ਆਪਸ ਵਿੱਚ ਵਿਚਾਰ ਵੀ ਕਰ ਰਹੇ ਹਨ ਕਿ ਜਦੋਂ ਦੇ ਇੱਥੇ ਆਏ ਹਨ, ਇਹ ਕੋਈ ਸਧਾਰਨ ਮਨੁੱਖ ਨਹੀਂ ਹਨ, ਇਹਨਾਂ ਦੇ ਬੈਠਣ ਨਾਲ ਪੇੜ ਵੀ ਹਰਾ ਹੋ ਗਿਆ, ਤਾਂ ਜੋ ਸੰਗਤ ਸੀ ਸਾਡੀ ਮਾਨਤਾ ਕਰ ਰਹੀ ਸੀ, ਉਹ ਵੀ ਇਹਨਾਂ ਦੇ ਪਿੱਛੇ ਲੱਗ ਰਹੀ ਹੈ। ਲੇਕਿਨ ਸਿੱਧਾਂ ਨੇ ਫਿਰ ਜੋ ਪਿੱਪਲ ਸਾਹਿਬ ਦਾ ਪੇੜ ਹੈ, ਉਸ ਨੂੰ ਉਹਨਾਂ ਨੇ ਪੁੱਟਿਆ, ਛੇ ਸੱਤ ਫੁੱਟ ਕਰੀਬ ਹਵਾ 'ਚ ਉਹਨਾਂ ਉਛਾਲ ਦਿੱਤਾ, ਉਡਾ ਉਡਾਉਣਾ ਸ਼ੁਰੂ ਕੀਤਾ। ਲੇਕਿਨ ਗੁਰੂ ਨਾਨਕ ਦੇਵ ਜੀ ਨੇ ਆਪਣੇ ਹੱਥ ਦੇ ਪੰਜੇ ਰਾਹੀਂ ਉਸ ਪੇੜ ਨੂੰ ਉਸ ਸਥਾਨ 'ਤੇ ਫਿਰ ਰੋਕਤਾ। ਲੇਕਿਨ ਇਹ ਸਿੱਧਾਂ ਨੂੰ ਗੱਲ ਚੰਗੀ ਨਾ ਲੱਗੀ। ਉਹ ਆਪਸ ਵਿੱਚ ਸੋਚ ਵਿਚਾਰ ਕਰਕੇ ਉਸ ਸਥਾਨ 'ਤੇ ਉਹਨਾਂ ਨੇ ਟੋਇਆ ਪੁੱਟਿਆ। ਟੋਇਆ ਪੁੱਟ ਕੇ ਉਸ ਦੇ ਅੰਦਰ ਦਸ ਬਾਰਾਂ ਸਾਲ ਦੇ ਜਵਾਕ ਨੂੰ ਬਿਠਾ ਦਿੱਤਾ ਔਰ ਉਸ ਨੂੰ ਸਭ ਸਮਝਾ ਦਿੱਤਾ ਕਿ ਜਦੋਂ ਅਸੀਂ ਸਵਾਲ ਪੁੱਛਣਾ ਹੈ ਤਾਂ ਤੁਸੀਂ ਇਸ ਦਾ ਨਾਂ ਗੋਰਖ ਮਤਾ ਹੀ ਕਹਿਣਾ ਹੈ। ਫਿਰ ਉਹ ਸਾਰੀਆਂ ਤਿਆਰੀਆਂ ਕਰਕੇ ਫਿਰ ਜੋ ਸਿੱਧ ਸਨ, ਉਹ ਗੁਰੂ ਨਾਨਕ ਦੇਵ ਜੀ ਦੇ ਪਾਸ ਆਏ, ਕਹਿਣ ਲੱਗੇ ਕਿ ਮਹਾਰਾਜ, ਇਹ ਸਥਾਨ 'ਤੇ ਅਸੀਂ ਕਾਫੀ ਸਮੇਂ ਤੋਂ ਰਹਿ ਰਹੇ ਹਾਂ, ਤਾਂ ਇਸ ਸਥਾਨ ਦਾ ਨਾਂ ਗੋਰਖ ਮਤਾ ਹੈ, ਤਾਂ ਆਪ ਜੀ ਦੇ ਵਾਸਤੇ ਇਹ ਸਥਾਨ ਨਹੀਂ ਹੈ, ਆਪ ਜੀ ਇੱਥੋਂ ਚਲੇ ਜਾਓ, ਨਹੀਂ ਤਾਂ ਫਿਰ ਇਸ ਸਥਾਨ ਤੋਂ ਪੁੱਛਦੇ ਹਾਂ, ਜੋ ਇਹ ਕਹੇਗਾ ਉੱਥੇ ਰਹਿ ਜਾਏਗਾ, ਬਾਕੀ ਦੂਸਰਿਆਂ ਨੂੰ ਉੱਥੇ ਜਾਣਾ ਪਏਗਾ। ਗੁਰੂ ਨਾਨਕ ਦੇਵ ਜੀ ਨੇ ਕਿਹਾ ਠੀਕ ਹੈ। ਲੇਕਿਨ ਸਿੱਧਾਂ ਨੇ ਉਸ ਸਥਾਨ 'ਤੇ ਆ ਕੇ, ਜਿੱਥੇ ਉਹਨਾਂ ਨੇ ਜਵਾਕ ਨੂੰ ਅੰਦਰ ਬਿਠਾਇਆ ਸੀ, ਉਸ ਸਥਾਨ 'ਤੇ ਆ ਕੇ ਉੱਚੀ ਉੱਚੀ ਆਵਾਜ਼ 'ਚ ਬੋਲੇ, ਇਸ ਦਾ ਨਾਂ ਕੀ ਸਥਾਨ ਦਾ? ਤਾਂ ਅੰਦਰੋਂ ਜੋ ਬੱਚਾ ਬੈਠਾ ਸੀ, ਉਹ ਜਵਾਬ ਆਇਆ ਕਿ ਇਸ ਦਾ ਨਾਂ ਗੋਰਖ ਮਤਾ। ਫਿਰ ਉਹਨੇ ਸਵਾਲ ਕੀਤਾ, ਫਿਰ ਹੀ ਉਹੀ ਜਵਾਬ ਆਇਆ। ਲੇਕਿਨ ਗੁਰੂ ਨਾਨਕ ਦੇਵ ਜੀ ਤਾਂ ਜਾਣਦੇ ਸਨ ਸਭ। ਉਹਨਾਂ ਨੇ ਕਿਹਾ ਵੀ ਫਿਰ ਉਸ ਸਥਾਨ 'ਤੇ ਆ ਕੇ ਕਿਹਾ ਵੀ ਹੁਣ ਤੁਸੀਂ ਇਹਨੂੰ ਪੁੱਛੋ ਜ਼ਰਾ। ਲੇਕਿਨ ਸਿੱਧਾਂ ਨੇ ਦੋ ਤਿੰਨ ਵਾਰ ਸਵਾਲ ਪੁੱਛਿਆ ਤਾਂ ਕੋਈ ਜਵਾਬ ਨਹੀਂ ਆਇਆ ਉਸ ਸਥਾਨ 'ਤੇ। ਫਿਰ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਅਸੀਂ ਹੁਣ ਇਸ ਸਥਾਨ ਤੋਂ ਪੁੱਛਦੇ ਹਾਂ। ਜਦੋਂ ਗੁਰੂ ਨਾਨਕ ਦੇਵ ਜੀ ਨੇ ਪੁੱਛਣਾ ਸ਼ੁਰੂ ਕੀਤਾ ਤਾਂ ਉਸ ਸਥਾਨ ਤੋਂ ਆਵਾਜ਼ ਆਈ ਕਿ ਇਸ ਦਾ ਨਾਂ ਨਾਨਕ ਮਤਾ, ਨਾਨਕ ਮਤਾ। ਇਹ ਸਿੱਧ ਫਿਰ ਇੱਥੋਂ ਜਾਣੇ ਸ਼ੁਰੂ ਹੋਏ। ਔਰ ਕੋਈ ਸਮੇਂ ਤੋਂ ਜੋ ਬਾਬਾ ਲਮਸਤ ਜੀ ਸਨ, ਉਹ ਇੱਥੇ ਰਹਿ ਰਹੇ ਸਨ। ਉਹਨਾਂ ਨੂੰ ਸੇਵਾ ਦੇ ਕੇ, ਸੰਭਾਲ ਕੇ ਗੁਰੂ ਨਾਨਕ ਦੇਵ ਜੀ ਇੱਥੋਂ ਚਲੇ ਗਏ। ਔਰ ਕਾਫੀ ਸਮੇਂ ਬਾਅਦ ਜਦੋਂ ਗੁਰੂ ਨਾਨਕ ਦੇਵ ਜੀ ਨਾ ਰਹੇ ਸੰਸਾਰ 'ਤੇ, ਤਾਂ ਗੁਰੂ ਹਰਗੋਬਿੰਦ ਸਾਹਿਬ ਸੀ ਮਤਲਬ ਸੰਸਾਰ 'ਤੇ।
ਉਸ ਸਮੇਂ ਫਿਰ ਸਿੱਧਾਂ ਨੇ ਫਿਰ ਆ ਕੇ ਦੁਬਾਰਾ ਕਬਜ਼ਾ ਕੀਤਾ ਇਸ ਸਥਾਨ 'ਤੇ। ਨਾਨਕ ਮਤਾ ਸਾਹਿਬ ਆ ਕੇ ਉਹਨਾਂ ਨੇ ਪੇੜ ਜੋ ਪਿੱਪਲ ਦਾ ਸੀ, ਉਸ ਨੂੰ ਉਹਨਾਂ ਨੇ ਅੱਗ ਲਾ ਦਿੱਤੀ, ਪੇੜ ਨੂੰ ਸਾੜਤਾ। ਤਾਂ ਜੋ ਬਾਬਾ ਅਲਮਸਤ ਜੀ ਸਨ, ਉਹਨਾਂ ਨਾਲ ਬਹੁਤ ਬੁਰਾ ਵਿਵਹਾਰ ਕੀਤਾ, ਜੋ ਹੋਰ ਸੰਗ ਸੇਵਾਦਾਰ ਸੀ ਉਹਨਾਂ ਨਾਲ ਵੀ। ਬਾਬਾ ਅਲਮਸਤ ਜੀ ਨੇ ਬੇਨਤੀ ਅਰਦਾਸ ਕੀਤੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਕਿ ਆਪ ਜੀ ਇੱਥੇ ਆਓ, ਜੋ ਇਹ ਸਥਾਨ ਹੈ ਗੁਰੂ ਨਾਨਕ ਦੇਵ ਜੀ ਦਾ, ਇਸ ਤੋਂ ਸਿੱਧਾਂ ਨੂੰ ਬਚਾਓ। ਉਹਨਾਂ ਦੀ ਬੇਨਤੀ ਸੁਣ ਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਉਸ ਟਾਈਮ ਸ੍ਰੀ ਹਰਿਮੰਦਰ ਸਾਹਿਬ ਰਹਿ ਰਹੇ ਸਨ। ਉਹਨਾਂ ਨੇ ਸੰਗਤਾਂ ਨੂੰ ਇਕੱਤਰ ਕੀਤਾ ਕਿ ਸਾਨੂੰ ਫਲਾਣੀ ਜਗ੍ਹਾ ਇਸ ਤਰ੍ਹਾਂ ਸੰਗਤ ਨੇ, ਸਿੱਖ ਨੇ ਯਾਦ ਕੀਤਾ ਹੈ, ਤਾਂ ਆਪਾਂ ਉਸ ਸਥਾਨ 'ਤੇ ਚੱਲਣਾ ਹੈ। ਸਿੰਘਾਂ ਨੂੰ ਨਾਲ ਲੈ ਕੇ ਘੋੜੇ 'ਤੇ ਸਵਾਰ, ਪਿੱਛੇ ਹੈ ਕਿਲ੍ਹਾ ਸਾਹਿਬ ਗੁਰਦੁਆਰਾ, ਉਸ ਸਥਾਨ 'ਤੇ ਉਹਨਾਂ ਨੇ ਘੋੜੇ ਬੰਨੇ, ਜੋ ਕਿਲ੍ਹੇ ਸਾਹਿਬ ਦੇ ਨਾਂ 'ਤੇ ਗੁਰਦੁਆਰਾ ਹੈ, ਉਹ ਇੱਥੋਂ ਕਰੀਬ ਪੰਜ ਕਿਲੋਮੀਟਰ ਪਿੱਛੇ ਹੈ। ਉਸ ਸਥਾਨ 'ਤੇ ਘੋੜੇ ਬੰਨ੍ਹ ਕੇ ਫਿਰ ਪੈਦਲ ਆਏ ਇੱਥੇ ਨਾਨਕ ਮਤਾ ਸਾਹਿਬ, ਉੱਥੇ ਪੰਜ ਕਿਲੋਮੀਟਰ। ਜਦੋਂ ਇੱਥੇ ਆ ਕੇ ਆਏ ਤਾਂ ਸਿੱਧਾਂ ਨੇ ਚਰਚਾ ਸ਼ੁਰੂ ਕੀਤੀ ਆਪਸ 'ਚ, ਇਹ ਕੌਣ ਹਨ? ਸਿੰਘਾਂ ਨੇ ਦੱਸਿਆ ਵੀ ਇਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਹਨ। ਲੇਕਿਨ ਜਿਹੜੇ ਸਿੱਧ ਸਨ ਉਹ ਮੰਨਣ ਨਾ। ਫਿਰ ਕੋਈ ਸਿੰਘ ਜਿਹੜੇ ਸਿੱਧ ਸਨ, ਉਹ ਪੀਲੀਭੀਤ ਦਾ ਬਾਜ ਬਹਾਦਰ ਦੇ ਨਾਂ 'ਤੇ ਹੈਗਾ ਸੀ ਰਾਜਾ, ਉਹਦੇ ਕੋਲ ਪਹੁੰਚੇ। ਉਹਦੇ ਕੋਲ ਸ਼ਿਕਾਇਤ ਕੀਤੀ ਵੀ ਕੋਈ ਸਿੱਖ ਆਏ ਹਨ ਜੋ ਸਾਨੂੰ ਪਰੇਸ਼ਾਨ ਕਰ ਰਹੇ ਹਨ, ਤਾਂ ਆਪ ਜੀ ਸਾਡੀ ਮਦਦ ਕਰੋ। ਉਹਨਾਂ ਦੀ ਬੇਨਤੀ ਪ੍ਰਵਾਨ ਕਰਕੇ ਜੋ ਰਾਜਾ ਬਾਜ ਬਹਾਦਰ ਸੀ, ਆਪਣੀ ਸੈਨਾ ਨੂੰ ਨਾਲ ਲੈ ਕੇ ਉਹ ਇਸ ਸਥਾਨ 'ਤੇ ਆਏ ਨਾਨਕ ਮਤਾ ਸਾਹਿਬ। ਜਦੋਂ ਇੱਥੇ ਪਹੁੰਚੇ ਤੇ ਉਹਨਾਂ ਨੇ ਅੱਗੇ ਦੇਖਿਆ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਬੈਠੇ ਹਨ। ਉਹਨਾਂ ਦੇ ਚਰਨੀ ਪਏ। ਚਰਨੀ ਇਸ ਕਰਕੇ ਪਏ, ਜਿਹੜੇ ਗਵਾਲੀਅਰ ਦੇ ਵਿੱਚ ਰਾਜਾ ਬਵੰਜੇ ਰਾਜਾ ਸੀ ਨਾ ਕੈਦ, ਉਹਨਾਂ 'ਚੋਂ ਵੀ ਰਾਜਾ ਸ਼ਾਮਲ ਸੀ। ਉਹਨਾਂ ਨੇ ਫਿਰ ਸਿੱਧਾਂ ਨੂੰ ਸਮਝਾਇਆ ਕਿ ਇਹ ਗੁਰੂ ਨਾਨਕ ਦੇਵ ਜੀ ਦਾ ਸਥਾਨ ਹੈ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਹਨ, ਤਾਂ ਤੁਸੀਂ ਇਸ ਸਥਾਨ 'ਤੇ ਚਲੇ ਜਾਓ। ਲੇਕਿਨ ਸਿੱਧ ਫਿਰ ਜਾਣੇ ਸ਼ੁਰੂ ਹੋਏ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਜਲ ਲਿਆ, ਜਲ ਵਿੱਚ ਕੇਸਰ ਮਿਲਾ ਕੇ ਉਸ ਪਿੱਪਲ ਸਾਹਿਬ 'ਤੇ ਜਿਹੜਾ ਸੜਿਆ ਪੇੜ ਸੀ ਉਸ 'ਤੇ ਛਿੜਕਾਓ ਕੀਤਾ ਔਰ ਪੇੜ ਹਰਾ ਭਰਾ ਹੋਇਆ। ਉਸ ਤੋਂ ਬਾਅਦ ਜਿਹੜਾ ਰਾਜਾ ਬਾਜ ਬਹਾਦਰ ਸੀ, ਉਸਨੇ ਗੁਰੂ ਦੇ ਬੇਨਤੀ ਅਰਦਾਸ ਕੀਤੀ ਕਿ ਆਪ ਜੀ ਮੇਰੀ ਰਿਆਸਤ ਨੂੰ ਮੇਰੇ ਨਾਲ ਚੱਲੋ। ਉਹਨਾਂ ਦੀ ਬੇਨਤੀ ਪ੍ਰਵਾਨ ਕਰਕੇ ਗੁਰੂ ਹਰਗੋਬਿੰਦ ਸਾਹਿਬ ਤਾਂ ਜੋ ਰਾਜਾ ਸੀ ਬਾਜ ਬਹਾਦਰ, ਨਾਲ ਸੰਗਤ ਜੋ ਸੀ, ਉਹ ਇਸ ਸਥਾਨ 'ਤੇ ਆਏ। ਇਸ ਸਥਾਨ 'ਤੇ ਥੋੜ੍ਹੀ ਦੇਰ ਠਹਿਰੇ, ਇੱਥੇ ਆਪਣੇ ਜੋੜੇ ਅਤੇ ਘੋੜਿਆਂ ਨੂੰ ਸਵਾਰ ਕੇ ਫਿਰ ਅੱਗੇ ਜੋ ਰਾਜਾ ਬਾਜ ਬਹਾਦਰ ਦੀ ਰਿਆਸਤ ਪੀਲੀਭੀਤ ਨੂੰ ਇੱਥੋਂ ਅੱਗੇ ਫਿਰ ਚਲੇ ਗਏ। ਇਹ ਇੱਥੋਂ ਦਾ ਇਹ ਇਤਿਹਾਸ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਇਹ ਸੀ ਇੱਥੇ ਦਾ ਇਤਿਹਾਸ ਤੇ ਬਾਬਾ ਜੀ ਨੇ ਪੂਰੇ ਇਤਿਹਾਸ ਨਾਲ ਜਾਣੂ ਕਰਾਇਆ ਕਿ ਨਾਨਕ ਮਤਾ ਸਾਹਿਬ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਜੋ ਸਿੱਧਾਂ ਨੇ ਕੀਤਾ ਤੇ ਮਹਾਰਾਜ ਨੇ ਫਿਰ ਸਿੱਧਾਂ ਨੂੰ ਸਿੱਧੇ ਰਾਹੇ ਪਾਇਆ ਤੇ ਉਹਨਾਂ ਦੇ ਜਾਣ ਤੋਂ ਬਾਅਦ ਇੱਥੇ ਜਿਹੜੇ ਸਾਧੂ ਰਹਿੰਦੇ ਸੀ, ਉਹਨਾਂ ਨੂੰ ਸੇਵਾ ਸੰਭਾਲ ਕੇ ਮਹਾਰਾਜ ਚਲੇ ਗਏ। ਤੇ ਫਿਰ ਛੇਵੇਂ ਪਾਤਸ਼ਾਹ ਜੀ ਨੂੰ ਉਹਨਾਂ ਨੇ ਬੇਨਤੀ ਕੀਤੀ, ਜਦੋਂ ਸਿੱਧਾਂ ਨੇ ਆ ਕੇ ਫਿਰ ਦੁਬਾਰਾ ਤੰਗ ਕਰਨਾ ਸ਼ੁਰੂ ਕੀਤਾ। ਤੇ ਇਹ ਇਤਿਹਾਸ ਸੀ ਇਸੇ ਜਗ੍ਹਾ ਦਾ ਤੇ ਆਪ ਜੀ ਨੇ ਇਤਿਹਾਸ ਬਾਰੇ ਸੁਣਿਆ ਤੇ ਬਾਕੀ ਆਪ ਵੀ ਇਤਿਹਾਸ ਬਾਰੇ ਹੋਰ ਵੀ ਰਿਸਰਚ ਕਰ ਸਕਦੇ ਹੋ ਗੂਗਲ ਦੇ ਉੱਤੇ ਜਾ ਕੇ, ਪਰ ਜੋ ਲਾਈਵ ਇਤਿਹਾਸ ਅਸੀਂ ਬਾਬਾ ਜੀ ਕੋਲ ਸੁਣਿਆ ਤੇ ਉਹ ਬਾਬਾ ਜੀ ਨੇ ਸਾਨੂੰ ਇਤਿਹਾਸ ਦੱਸਿਆ ਵੀ ਇੱਥੇ ਗੁਰੂ ਸਾਹਿਬ ਜੀ ਨੇ ਆ ਕੇ ਆਪਣਾ ਘੋੜੇ ਸਵਾਰੇ ਤੇ ਜੋੜੇ ਵਗੈਰਾ ਵੀ, ਮਤਲਬ ਇੱਥੇ ਕੁਛ ਸਮਾਂ ਰਹਿ ਕੇ ਤੇ ਫਿਰ ਇੱਥੋਂ ਦੀ ਇੱਥੇ ਦਾ ਜਿਹੜਾ ਬਾਦਸ਼ਾਹ ਸੀ ਰਾਜ ਬਹਾਦਰ, ਉਹਦੇ ਨਾਲ ਉਹਦੀ ਰਿਆਸਤ ਪੀਲੀਭੀਤ ਗਏ ਸੀ। ਤੇ ਮੇਰੇ ਹਿਸਾਬ ਨਾਲ ਸ਼ਾਇਦ ਪੀਲੀਭੀਤ ਵੀ ਉਹਨਾਂ ਦਾ ਸਥਾਨ ਹੋਏਗਾ। ਚਲੋ ਜੇ ਕਦੀ ਬਣਿਆ ਮੌਕਾ ਤਾਂ ਅਸੀਂ ਪੀਲੀਭੀਤ ਵੀ ਦਰਸ਼ਨ ਕਰਕੇ ਆਵਾਂਗੇ।
ਹਾਂਜੀ ਹਾਂਜੀ ਉੱਥੇ ਵੀ ਹੈ।
ਸੋ ਇਹ ਇੱਥੇ ਦਾ ਇਤਿਹਾਸ ਸੀ। ਬਾਕੀ ਆਓ ਅਸੀਂ ਅੱਗੇ ਦੇ ਦਰਸ਼ਨ ਕਰਾਉਂਦੇ ਹਾਂ। ਤੇ ਅੱਗੇ ਗੁਰਦੁਆਰਾ ਕਿਲ੍ਹਾ ਸਾਹਿਬ ਹੈ, ਜਿੱਥੇ ਮਹਾਰਾਜ ਨੇ ਕਿਲ੍ਹੇ ਨਾਲ ਘੋੜੇ ਬੰਨੇ ਸੀ ਤੇ ਉਹ ਗੁਰਦੁਆਰਾ ਸਾਹਿਬ ਦਾ ਨਾਮ ਹੀ ਕਿਲ੍ਹਾ ਸਾਹਿਬ ਪੈ ਗਿਆ। ਤੇ ਉੱਥੇ ਜਿਹੜਾ ਕਿਲ੍ਹਾ ਉਹਦੇ ਨਾਲ ਘੋੜੇ ਬੰਨੇ ਸੀ, ਅਸੀਂ ਉਹਦੇ ਹੁਣ ਦਰਸ਼ਨ ਕਰਨ ਚੱਲਦੇ ਹਾਂ। ਤੇ ਪਹਿਲੇ ਆਪਾਂ ਇੱਥੇ ਦੇ ਦਰਸ਼ਨ ਕਰਦੇ ਹਾਂ ਤੇ ਅਸੀਂ ਅੱਗੇ ਨਾਲ ਨਾਲ ਵੀਡੀਓ 'ਚ ਤੁਸੀਂ ਬਣੇ ਰਹੋ। ਇਹ ਦਰਬਾਰ ਸਾਹਿਬ ਨੇ, ਤੁਸੀਂ ਇੱਥੇ ਦਰਬਾਰ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ ਤੇ ਬੈਕ ਸਾਈਡ ਤੇ ਮਹਾਰਾਜ ਦਾ ਸੁਖਾਸਨ ਜੀ ਦਾ ਸਥਾਨ ਬਣਿਆ ਹੋਇਆ। ਤੇ ਆਓ ਆਪਾਂ ਚੱਲਦੇ ਹਾਂ ਹੁਣ ਗੁਰਦੁਆਰਾ ਕਿਲ੍ਹਾ ਸਾਹਿਬ ਵਾਸਤੇ। ਤੇ ਆਪਣਾ ਵੀਰ ਬਾਹਰ ਖੜਾ ਟੁਕ ਟੁਕ ਵਾਲਾ ਜਿਹੜਾ ਅਸੀਂ ਕੀਤਾ ਵੀਰ। ਤੇ ਆਹ ਇੱਥੇ ਤੁਹਾਨੂੰ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰਾਏ। ਆਹ ਬਹੁਤ ਸੋਹਣਾ ਸਥਾਨ ਬਣਿਆ ਹੋਇਆ ਹੈ ਗੁਰੂ ਸਾਹਿਬ ਦਾ। ਤੇ ਚਰਨ ਛੋਹ ਪ੍ਰਾਪਤ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਆਪ ਖੁਦ ਖੁਦਾ ਇੱਥੇ ਆ ਕੇ ਤੇ ਕੁਝ ਸਮਾਂ ਰਹੇ ਨੇ। ਤੇ ਆਓ ਅਸੀਂ ਅੱਗੇ ਦਰਸ਼ਨ ਕਰਦੇ ਹਾਂ ਕਿਲ੍ਹਾ। ਸੋ ਆਹ ਸੀ ਅਸਥਾਨ ਪਾਤਸ਼ਾਹੀ ਛੇਵੀਂ ਤਪੇੜਾ ਸਾਹਿਬ, ਤਪੇੜਾ ਨਾਨਕ ਮਤਾ ਸਾਹਿਬ। ਤੇ ਇੱਥੇ ਪਾਤਸ਼ਾਹ ਜੀ ਨੇ ਕੁਝ ਸਮਾਂ ਆ ਕੇ ਰਹਿਣਾ ਕੀਤਾ, ਘੋੜੇ ਘੋੜੇ ਬੰਨ੍ਹ ਕੇ ਘੋੜੇ ਸਵਾਰੇ ਤੇ ਇੱਥੇ ਘੋੜੇ ਸਵਾਰ ਕੇ, ਜੋੜੇ ਸਵਾਰ ਕੇ ਕੁਝ ਸਮਾਂ ਰਹਿਣਾ ਕਰਕੇ ਤੇ ਫਿਰ ਮਹਾਰਾਜ ਇੱਥੋਂ ਦੀ ਪੀਲੀਭੀਤ ਵਾਸਤੇ ਗਏ। ਤੇ ਇੱਥੇ ਦੇ ਬਲੌਗ ਵਾਸਤੇ ਅੱਜ ਦੇ ਬਲੌਗ ਵਿੱਚ ਇੰਨਾ ਹੀ। ਸੋ ਆਓ ਅੱਗੇ ਦੇ ਦਰਸ਼ਨ ਅਸੀਂ ਕਰਾਉਂਦੇ ਹਾਂ ਤੁਹਾਨੂੰ ਉੱਥੇ ਦੇ।